ਆਪਾਂ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਡੇਰ ਬਾਬਾ ਨਾਨਕ ਦੇ ਕੋਲ ਬਿਲਕੁਲ ਹੀ ਪਿੰਡ ਸਾਧਾਂਵਲੀ ਸੋ ਜਦੋਂ ਕਿ ਡੇਰ ਬਾਬਾ ਨਾਨਕ ਤੋਂ ਤੁਸੀਂ ਬੰਨ ਰਵੀ ਜਿਹੜਾ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਢੇਮਾਰ ਕਰ ਚੁੱਕਾ ਸੀ ਕਾਫੀ ਜਿਹੜੇ ਲੋਕਾਂ ਦੇ ਘਰ ਜਿਹੜੇ ਨੁਕਸਾਨ ਦਾ ਇੱਕ ਹੋ ਕੇ ਚ ਸੋ ਕੈਮਰਾਮੈਨ ਨੂੰ ਕਮ ਇੱਕ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੀਆਂ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਜਿਹੜਾ ਕੰਮ ਜਿਹੜਾ ਤੋਂ ਪੜਿਓ ਤਾਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਚੱਲ ਰਿਹਾ ਸੀ ਮਿਸਟਰੀ ਲੱਗੇ ਸਨ ਮਟੀਰੀਅਲ ਬਿਲਕੁਲ ਇਹਨਾਂ ਪਰਿਵਾਰਕ ਮੈਂਬਰਾਂ ਦੇ ਦਸੰਯੋਗ ਜਿਹੜਾ ਸਟਾਲਿਆ ਗਿਆ ਸੀ ਸੋ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਰੂਰ ਜਾਣਦੇ ਆ ਕਿ ਕੀ ਸਾਰਾ ਜਿਹੜੀ ਆ ਕੰਡੀਸ਼ਨ ਜੜੀ ਰਹੀ ਹੈ ਜਦੋਂ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਮ ਹੈ ਸਰ ਹਰ ਜੇ ਹਰਪ੍ਰੇਮ ਕੌਰ ਕਿਹੜਾ ਪਿੰਡ ਹੈ ਜੀ ਸਾਦਾਂ ਵਾਲੀ ਹਾਂਜੀ ਮਤਲਬ ਤੁਸੀਂ ਦੱਸ ਰਹੇ ਵੀ ਇਹ ਸਾਰਾ ਕਿਵੇਂ ਮਤਲਬ ਕਿਹੜਾ ਕੰਮ ਚੱਲ ਰਿਹਾ ਹੈ ਸਰੀ ਇਹ ਤਾਂ ਬਜਰੀ ਪਾ ਜੀ ਲਿਆਂਦੀ ਸਾਰੀ ਰੋੜ ਰੜ ਗਏ ਜੀ ਜੋ ਮੀਡੀਆ ਸਾਰਾ ਰੁੜ ਗਿਆ ਬਜਰੀ ਰੇਤ ਸੀਮੈਂਟ 10 ਦਿਨ ਕੰਮ ਚੱਲਿਆ ਅਮੜ ਕੇ ਇਹ ਹਾਰ ਆ ਗਿਆ ਹਰ ਦੀ ਇੱਧਰ ਨੂੰ ਮਾਰ ਵਾ ਜੀ ਸਾਰੇ ਬੂਹੇ ਬਾਵੇ ਬਾੜੀਆਂ ਪੁਰਾ ਰੋੜ ਕੇ ਲੈ ਗਿਆ ਹਾਂਜੀ ਪਰ ਕਿ ਰਿਸ਼ਤੇਦਾਰਾਂ ਜਿੰਨੇ ਕ ਜੋਗੇ ਹੈ ਹੀ ਕੀਤਾ ਅਮੜ ਕੇ ਤੁਹਾਨੂੰ ਪਤਾ ਰਿਸ਼ਤੇਦਾਰ ਕੌਣ ਅੱਜ ਕੱਲ ਲੱਗੇ ਲੱਗਦਾ ਕੋਈ ਨਹੀਂ ਲੱਗੇ ਜਿਹੜਾ ਕੰਮ ਕਰਾਰੇ ਤੁਸੀਂ ਖੁਦ ਕਰਾੜੇ ਜਾਂ ਰਿਸ਼ਤੇਦਾਰ ਰਿਸ਼ਤੇਦਾਰ ਹਾਂਜੀ ਰਿਸ਼ਤੇਦਾਰ ਹੀ ਆਪ ਤੇ ਆਪਾਂ ਇਹਨੇ ਜੋਗੇ ਹੈ ਹੀ ਨਹੀਂ ਕਿਉਂ ਹਟਾ ਨਾ ਦੇ ਕੋ ਕਮਾਉਣ ਵਾਲਾ ਨਾ ਕੋ ਲਿਆਉਣ ਵਾਲਾ ਹੀ ਆ ਤੇ ਆਪਾਂ ਕਿਹਦੇ ਸਿਰ ਤੇ ਕਈਏ ਤੇ ਆਪਾਂ ਪਾਵਾਂਗੇ ਸਾਡੇ ਕੋਈ ਪੈਣਾ ਹੀ ਨਹੀਂ ਗੇ ਪਹਿਲਾਂ ਜਦੋਂ ਮਤਲਬ ਕੰਮ ਚਾਲੂ ਕਰਨ ਤੋਂ ਪਹਿਲਾਂ ਕਿੰਨੇ ਕਮਰੇ ਕੱਚੇ ਚੋਂ ਕੰਮ ਕੀ ਕੱਚੇ 2 ਕਮਰੇ ਪਾਲਿਆਂ ਵਾਲੇ ਹਾਂਜੀ ਉਹ ਚੋਂਦੇ ਬੜੇ ਪਰ ਰਿਸ਼ਤੇਦਾਰਾਂ ਨੇ ਇਹੋ ਕਿਹਾ ਕਿ ਚੱਲ ਮਾੜਾ ਮੋਟਾ ਦੇ 7 ਦਾ ਤੇ ਕਰੀਏ ਤੇ ਮੁੜ ਕੇ ਤੁਹਾਨੂੰ ਪਤਾ 7 ਵੀ ਕੌਣ ਪਾ ਕੇ ਦੇਂਦਾ ਵਾ ਅੱਜ ਕੱਲ ਦੇ ਸਮੇਂ ਕਿਦਾਂ ਦੇ ਆਪਾਂ ਆਪਣੇ ਸਰਗਰ ਚੱਲਣ ਦੇ ਆ ਤੇ ਦੂਜੇ ਨੂੰ ਕਿੰਨੇ ਪਾ ਕੇ ਦੇਣੇ ਜਿਹੜਾ মিডিਆਲ ਸਾਰਾ ਰੁੜ ਗਿਆ ਮੇਰਾ ਤੇ ਹੁਣ ਆਪਾਂ ਇਦਾਂ ਤੰਬੂ ਲਾ ਕੇ ਤੇ ਬੈਠੇ ਆਂ। ਇਹ ਇਸ ਜਗ੍ਹਾ ਤੇ ਕੀ ਮਟੀਲ ਕਿਹੜਾ ਘਸਟਾਇਆ ਹੈ? ਖੜਕੜਾ ਇੱਥੇ ਜਿਹੜਾ ਆਪਾਂ ਮੌਜੂਦ ਹੈ ਇੱਥੇ ਕੀ ਕੀ ਚੀਜ਼ ਜੜੀ ਆ? ਰੇਤ, ਬੱਜਰੀ, ਸੀਮੈਂਟ ਤੇ ਹਾਂਜੀ ਇਹ ਸਾਰਾ ਰੁੜ ਗਿਆ। ਕਿੰਨਾ ਸੀਮੈਂਟ ਤੇ ਕਿੰਨੀ ਰੇਤ ਸੀ? 2:1 ਦੇ ਤਿੰਨ ਹੈਗੀ ਰੇਤ ਤੇ 30 ਬੋਰੀਆਂ ਸੀਮੈਂਟ ਹੀ ਸਾਰਾ ਇੱਕੋ ਤੇ ਸੈੱਟ ਹੋਗਾ ਜੇ ਕੋਈ ਰੋਡ ਲੱਗਿਆ ਜੀ। ਇਦਾਂ ਖਰਾਬ ਖਰੂਬ ਹੋ ਗਿਆ ਤੇ ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਜਿਹੜੀਆਂ ਸੀਮਿੰਟ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਦਿੱਤੀ ਜਾਣ ਸੋ ਇਹ ਉਹੀ ਸੀਮਿੰਟ ਹੈ ਜਿਹੜਾ ਜਿਨ੍ਹਾਂ ਦਾ ਇਹ ਜ਼ਿਕਰ ਕਰ ਰਹੇ ਨੇ ਸੋ ਇਹ ਜਿਹੜੇ 30 ਬੋਰੀਆਂ ਦੱਸਦੇ ਨੇ ਸੀਮਿੰਟ ਕੁਝ ਤਾਂ ਰੁੜ ਗਿਆ ਤਾਂ ਕੁਝ ਜਿਹੜਾ ਜਿਹੜਾ ਬਚਿਆ ਕਿੱਥੇ ਉਹਨੇ ਟਿੱਗੇ ਜਿਹੜੀ ਟਾਕ ਲੱਗੀ ਤਾਂ ਉਹ ਢੱਕਿਆ ਗਿਆ ਬਾਕੀ ਦਾ ਜਿਹੜਾ ਪਾਣੀ ਦਾ ਇਹਨਾਂ ਵਹਾ ਆਈਏ ਪਿੱਟ ਦੇ ਵਿੱਚ ਕਿ ਮਟੀਰੀਅਲ ਜਿਹੜਾ ਸਾਰਾ ਹੀ ਰੁੜ ਗਿਆ ਹਾਂਜੀ ਮੀਡੀਆਲ ਸਾਰਾ ਰੁੜ ਗਿਆ ਤੇ ਬਾਕੀ ਇਹ ਆ ਭਾਜੀ ਲੀੜਾ ਕੱਪੜਾ ਦਿੰਦੇ ਆ ਕੋਈ ਸੱਤਾ ਦਾ ਨਹੀਂ ਕਰਦਾ ਕੋਈ ਪੈਸੇ ਤੇ ਲੈ ਕਿ ਇਹ ਆ ਕਿ ਹੱਥ ਜੋੜ ਕੇ ਸਾਡੀ ਇਹ ਬੇਨਤੀ ਆ ਕਿ ਸਾਡੇ ਮਾਰੇ ਮੋਟੇ ਜਿਹੜੇ ਖੰਭਰੇ ਆ ਕਿਸ ਤਰ੍ਹਾਂ ਵੀ ਪੈ ਜਾਣ। ਹਾਂਜੀ। ਉਹ ਗਾੜੀ ਸਿਆਲਾ ਉੰਡਿਆ ਵਾ ਸਿਆਲ ਚ ਨਿੱਕੇ ਨਿੱਕੇ ਬੱਚੇ ਆਪਾਂ ਕਿੱਥੇ ਲੈ ਕੇ ਜਾਈਏ। ਅੱਜ ਕੱਲ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਸਮਾਂ ਵਾ ਇੱਕ ਦੂਜੇ ਦੇ ਘਰ ਨਹੀਂ ਜਾ ਸਕਦੇ। ਹਾਂਜੀ ਇਹ ਵੀ ਹੁਣ ਸਪਾਂ ਕੰਡਿਆ ਤੋਂ ਵੀ ਡਾਰਮ ਦਾ ਬੱਚੇ ਰਾਤ ਨੂੰ ਸੌਂਦੇ ਵੀ ਨਹੀਂਗੇ। ਇਹ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਕਿਸ ਤਰ੍ਹਾਂ ਕਮਰੇ ਸਾਡੇ ਪੈ ਜਾਣ। ਮਤਲਬ ਇੱਕ ਉਮੀਦ ਸੀ ਜਦੋਂ ਕੱਚੇ ਕੰਪੜੇ ਜਦੋਂ ਚੁੰਦੇ ਸੀ ਤਾਂ ਇੱਕ ਮੁਰਬੀ ਸੇਵਾ ਵੀ ਪੱਕੇ ਕੰਪੜੇ ਜਿਹੜੇ ਪੈ ਜਾਣ। ਕਿਤੇ ਲੱਗਦਾ ਨਹੀਂ ਵੀ ਉਹਨਾਂ ਤੋਂ ਹਾਂਜੀ ਹੁਣ ਉਹਨੂੰ ਮੇਦ ਹੀ ਨਹੀਂ ਤੇ ਹੈ ਪਾਸੇ ਦੀ ਵੀ ਸਾਨੂੰ ਵੀ ਪੈ ਜਾਣੇ ਆ ਇਹੋ ਰਿਸ਼ਤੇਦਾਰ ਨੇ ਜਿੰਨੇ ਕ ਵਿਚਾਰਾ ਦਿੱਤੇ ਹੁਣ ਰਿਸ਼ਤੇਦਾਰਾਂ ਨੂੰ ਕੀ ਰੋਜ ਕਹੀਏ ਹੁਣ ਰਿਸ਼ਤੇਦਾਰ ਵੀ ਆਂਦੇ ਵੀ ਸਾਨੂੰ ਵੀ ਮਾਰ ਵਜਦੀ ਆ ਹੜਦੀ ਤੇਨੂੰ ਕਿਥੋਂ ਦਈਏ ਮਤਲਬ ਚੰਗਾ ਭਲਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਜੇ ਮਤਲਬ ਕੁਦਰਤੀ ਆਪਸ ਨਾ ਵਜਦੀ ਆ ਸ਼ਹਿਰ ਦੇ ਕਮਰੇ ਜਿਹੜੇ ਅੱਜ ਜਿਹੜਾ ਮਤਲਬ ਬਣ ਕੇ ਤਿਆਰ ਹੋ ਜਾਣਗੇ ਹਾਂਜੀ ਹੁਣ ਉਹਨੂੰ ਤਿਆਰ ਹੋ ਜਾਣੇ ਸਿਰਫ ਦੱਕ ਦਿਨ ਕੰਮ ਚੱਲਿਆ ਵਾ ਹੁਣ ਗਾੜੀ ਨਹੀਂ ਚੱਲਦਾ ਉਹਦੋਂ ਦਾ ਕੰਮ ਬੰਦ ਆ ਕਿਉਂ ਸਾਰਾ ਤ ਰੁੜ ਗਿਆ ਤੇ ਕੰਮ ਕਿਹਦੇ ਸਿਰ ਤੇ ਚੱਲਣਾ ਹਾਂ ਮੰਨੋ ਉਹ ਉਹ ਇਸ ਤਰ੍ਹਾਂ ਕੋਈ ਮੰਨੋ ਜਾਂ ਕੋਈ দান ਦੀ ਸੱਜਣ ਜਾਂ ਕੋਈ ਸਮਾਜ ਸੇਵੀ ਜਾਂ ਅਨਰੀ ਵੀਰ ਕੋਈ ਇਹਨਾਂ ਨੂੰ ਅਪਰੋਚ ਨਹੀਂ ਕੀਤੀ ਗਈ ਨਹੀਂ ਭਾਜੀ ਕਿਹ ਵੱਲ ਅਪਰੋਚ ਨਹੀਂ ਕੀਤੀ ਗਈ ਪਰਿਵਾਰ ਦੇ ਵਿੱਚ ਕੌਣ ਕੌਣ ਪਰਿਵਾਰ ਦੇ ਵਿੱਚ ਇੱਕ ਮੇਰੀ ਦੋ ਗੁੱਡੀਆਂ ਜੇ ਤੇ ਇੱਕ ਮੈਂ ਜੀ ਬਸ ਤੁਸੀਂ ਕਾਹਦਾ ਕੰਮ ਕਰਦੇ ਹਾਂ ਅਸੀਂ ਮਿਹਨਤ ਮੰਦੂਰੀ ਕਰਦੇ ਜੇ ਕਿਤੇ ਦਿਹਾੜੀ ਲੱਭ ਜੇ ਤੇ ਕਰ ਲੈਂਦੀ ਆ ਨੀ ਤੇ ਏਦਾਂ ਘਰਾਂ ਦਾ ਹੀ ਮਾੜਾ ਮੋਟਾ ਹੀ ਹਾਂਜੀ ਨਾ ਤੇ ਸਾਡਾ ਕੋਈ ਲਿਆਉਣ ਵਾਲਾ ਨਾ ਕੋਈ ਸਾਡਾ ਕਮਾਉਣ ਵਾਲਾ ਹੀ ਕਿੰਨੇ ਘਰ ਦੇ ਵਿੱਚ ਕੰਮ ਕਰਦੇ ਏਦਾਂ ਹੀ ਕਿ ਜਿੱਥੇ ਵੀ ਲੱਭ ਜੇ ਹਾਂਜੀ ਦਿਹਾੜੀ ਪਾਈ ਕਿੰਨੀ ਦਿਹਾੜੀ ਯਾਰੀ 350 ਮਿਲਦੀ ਜੇ ਕਿਹ ਵਾਲੇ 300 ਵੀ ਦੇਂਦੇ ਕਿਹ ਵਾਲੇ 200 ਤੇ ਵੀ ਘਰ ਆਈਦਾ ਕਿਉਂ ਆਪਣਾ ਝਟਕ ਜਾਰਾ ਤੇ ਕਰਨਾ ਆਪਣੇ ਬੱਚੇ ਤੇ ਪਾਲਣੀ ਹਾਂਜੀ ਹੁਣ ਮਤਲਬ ਕਿੰਨੇ ਦਿਨ ਹੋ ਗਿਆ ਮਤਲਬ ਇੱਧਰ ਤੁਹਾਡੇ ਵਾਂਗੂ ਗੋਭੀ ਦਾ ਬੜਾ ਮਤਲਬ ਹੈਗਾ ਹੀ ਭਰਾ ਉਹਦੇ ਕਰਕੇ ਥੋੜਾ ਲੋਕਾਂ ਨੂੰ ਰੁਜ਼ਗਾਰ ਕਾਫੀ ਮਿਲ ਜਾਂਦਾ ਚਲੋ ਵੀ ਕੁਦਰਤੀ ਮਾਰ ਵੱਜੀ ਆ ਨਹੀਂ ਲੋਕਾਂ ਨੂੰ ਮਤਲਬ ਉਹ ਚੀਜ਼ ਦਾ ਰੁਜ਼ਗਾਰ ਜਿਹੜਾ ਮਤਲਬ ਬੰਦ ਹੋ ਗਿਆ ਜੋ ਉਹ ਵੀ ਆਪਣੇ ਗੋਭੀ ਦਾ ਚੱਲਦਾ ਸੀ ਉਹ ਵੀ ਰੁਜ਼ਗਾਰ ਬੰਦ ਹੋ ਗਿਆ ਜੇ ਹੁਣ ਜਿਉਂ ਹਰ ਪਿਆਜੇ ਉਹ ਤੋਂ ਆਪਾਂ ਇੱਕ ਕਿਸਦੇ ਦਿਹਾੜੀ ਨਹੀਂ ਲਾਈ ਖੁਸ਼ ਨਹੀਂ ਐਦਾਂ ਯਾਰਾ ਸਭ ਦਾ ਪਤਾ ਆਪਾਂ ਦਿਹਾੜੀ ਦੇ ਸਿਰ ਤੇ ਵੀ ਅੱਗੇ ਕਰਦੇ ਹਾਂ ਹੁਣ ਸਾਡਾ ਬਿਲਕੁਲ ਹੀ ਕੰਮ ਤੰਦਾ ਬੰਦ ਆ ਹਾਂਜੀ ਮਤਲਬ ਜੀ ਹੁਣ ਹੁਣ ਕਿਹੇ ਪਾਸਿਓਂ ਨਹੀਂ ਆਸ ਹੈ ਗਈ ਵੀ ਸਾਨੂੰ ਕਿਹੇ ਪਾਸਿਓਂ ਪਾਹੇ ਆਉਣੇ ਚ ਆਇਆ ਵਾ ਹੁਣ ਤੇ ਝਟਕ ਜਾ ਰਹੀ ਆਵੇਂ ਆਪਣੇ ਚੁੱਲ੍ਹੇ ਦਾ ਚਮਕਾ ਤੇ ਚੱਲਣ ਡਿਆ ਜੀ ਹਾਂਜੀ ਦੁੱਧ ਵੀ ਨਿਆਣਾ ਪੀਣਾ ਵਾ ਚਾਹ ਵੀ ਪੀਣੀ ਸਾਰੇ ਕੰਮ ਕਰਨੇ ਤੇ ਆਉਣਾ ਕਿੱਥੋਂ ਜਦੋਂ ਆਉਣਾ ਨਹੀਂ ਤਾਂ ਪੱਲਿਉਣਾ ਕਿੱਥੋਂ ਕੀ ਹੁਣ ਲੱਗਦਾ ਕੀ ਇਹ ਮੁਰਬ ਸੇਵਾ ਜਿਹੜਾ ਤੁਹਾਡੇ ਕੋਲ ਮਤਲਬ ਬਣਾਦੀ ਜਿਹੜਾ ਢਾਂਚਾ ਜਿਹੜਾ ਖੜਾ ਹੋ ਪਾਏਗਾ ਜੇ ਪਾ ਦੇਣ ਤੇ ਸਭ ਤੋਂ ਚੰਗਾ ਵਾ ਪਾਹੀ ਤੇ ਹੋ ਮੰਗ ਕਰਨੇ ਆ ਵੀ ਸਾਡੇ ਕਮਰੇ ਗਿੱਦਾਂ ਦੇ ਵੀ ਆਏ ਸਾਡੇ ਉਦਾਂ ਦੇ ਪੈ ਜਾਣ ਪਾਹੀ ਵੱਧ ਨਹੀਂ ਮੰਗਦੇ ਸਾਡੇ ਉਹੋ ਦੋ ਪੈ ਜਾਣੇ ਔਰ ਜਿੱਦਾਂ ਤੋਂ ਪਹਿਲੇ ਤਾਂ ਦੇ ਉਹ ਉਸੇ ਤਰ੍ਹਾਂ ਦੇ ਹਾਂਜੀ ਭਾਵੇਂ ਸਾਨੂੰ ਬਾਲਿਆਂ ਵਾਲੇ ਪੈ ਜਾਣ ਕਿ ਗਾੜੀ ਬੱਚਿਆਂ ਵਾਹਤ ਹੱਥ ਜੋੜ ਕੇ ਬੇਨਤੀ ਆ ਕਿ ਗਾੜੀ ਸਿਆਲ ਆਉਂਡਿਆ ਵਾ ਕਿੱਥੇ ਬੱਚੇ ਲੈ ਕੇ ਜਾਈਏ ਖਰਾਬ ਸੌਂਈਦਾ ਵੀ ਆ ਕਿਹ ਵਾਲੇ ਨਹੀਂ ਵੀ ਸੌਂਈਦਾ ਮੀਂਹ ਹੀ ਆ ਤੇ ਸੌਂਈਦਾ ਨਹੀਂ ਰਾਤ ਬੈ ਕੇ ਕੱਢ ਸੜੀਦੀ ਕਿਹ ਵਾਲੇ ਰੋਂਦਿਆਂ ਵੀ ਰਾਤ ਨਿਕਲ ਜਾਂਦੀ ਹੈ ਕੀ ਕਰੀਂ ਪ੍ਰਸ਼ਾਸਨ ਲੋਜਨ ਸਰਕਾਰ ਨੂੰ ਇਹਨੇ ਦਾਅਵੇ ਕੀਤੇ ਜਾਂਦੇ ਜਿਹੜੀ ਕੁਦਰਤੀ ਆਫਤ ਦੇ ਵਿੱਚ ਮਤਲਬ ਕਾਰ ਬਚੇ ਬੇ ਮੋੜ ਬਣਾਏ ਜਾਣਗੇ ਜੀ ਬਣਾ ਦੇਣ ਤਾਂ ਸਭ ਤੋਂ ਬੇਨਤੀ ਆ ਕਿ ਜੇ ਇਹ ਸਾਰੀ ਉਮਰ ਇਹਨਾਂ ਨੂੰ ਬੱਚੇ ਸੀਸਾਂ ਦੇਣਗੇ ਜੇ ਬਣ ਜੇ ਤੇ ਜੇ ਸਤਾਹ ਪੈ ਆ ਜਨ ਤਾਂ ਸਭ ਤੋਂ ਵਧੀਆ ਵਾ ਬਣ ਜਾਣ ਹੁਣ ਤੇ ਸਾਨੂੰ ਬਾਹਰ ਦੀ ਵੀ ਆਸ ਨਹੀਂ ਗਈ ਹੈਗੀ ਕਿ ਜੇ ਆਪਾਂ ਦਿਹਾੜੀ ਲਾ ਸਕਨੇ ਆ ਯੋ ਸਭ ਕੁਝ ਤੇ ਰੁੜ ਗਿਆ ਵਾ ਤੇ ਦਿਹਾੜੀ ਆਪਾਂ ਕਾਦੇ ਸਿਰ ਤੇ ਲਾਈ ਕੋਈ ਪ੍ਰਸ਼ਾਸਨ ਭਿਕਾਰੀ ਜਾ ਕੋਈ ਮਨ ਲਿਖਾ ਪੱਤਰੀ ਲਾ ਪੁੱਛਦੇ ਨਾ ਬਾਜੀ ਕੋਈ ਨਹੀਂ ਪਹੁੰਚਿਆ ਸਾਡੇ ਕੋ ਹਜੇ ਤੱਕ ਆ ਲੀੜਾ ਲੱਤਾ ਦੇ ਜਾਂਦੇ ਆ ਕੋਈ ਸਾਡੇ ਕੋਲ ਪੈਸੇ ਤੇ ਲੈ ਵਾਲਾ ਨਹੀਂ ਕੋਈ ਸਾਡੇ ਕੋ ਸੱਤ ਪਾਉਣ ਵਾਲਾ ਨਹੀਂ ਕੋਈ ਸਾਨੂੰ ਸੀਮਟ ਰੇਤਾ ਦੇਣ ਵਾਲਾ ਨਹੀਂ ਕੋਈ ਰਿਸ਼ਤੇਦਾਰ ਨਹੀਂ ਸਾਡੇ ਕੋ ਫੀਡ ਲੱਤਾਂ ਤੇ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਜਾਂ ਹੋਰ ਜਿਹੜੀਆਂ ਕਮੇਟੀਆਂ ਬਣੀਆਂ ਉਹ ਦੇੜੀਆਂ ਮਤਲਬ ਹੋਰ ਪ੍ਰਸ਼ਾਸਨ ਤੋਂ ਵੀ ਕੋਈ ਚੀਜ਼ ਨਹੀਂ ਕੋਈ ਸਾਡੇ ਕੋ ਸਰਕਾਰ ਨਹੀਂ ਪਹੁੰਚੀ ਕੋਈ ਹਜੇ ਤੱਕ ਸਾਨੂੰ ਕਿਹ ਰਿਸ਼ਤੇਦਾਰ ਨੇ ਨਹੀਂ ਫੋਨ ਕੀਤਾ ਕਿ ਤੇਰੇ ਕੋਠੇ ਡਿੱਗੇ ਆ ਚਾਹ ਪਾ ਦੀਏ ਚਾਹ ਕੀ ਕਰ ਦਿੰਨਾ ਕੋਈ ਵੀ ਨਹੀਂ ਸਾਡੇ ਕੋ ਆਇਆ ਕਿਹੜਾ ਪਿੰਡ ਹੈ ਤੇ ਕਿਹੜਾ ਜਿਹੜਾ ਜਿਹੜਾ ਦੁਬਾਰਾ ਕਿ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਤਾਂ ਕਿਹਦੇ ਮਤਲਬ ਕਰਨੀ ਰਵੇ ਕਿਹੜੇ ਇੱਥੇ ਤੱਕ ਪਹੁੰ ਖਰਪਾ ਜਨਕੌਰ ਡੇਰਾ ਕਿੰਨੀ ਗੋਟਾ ਡੇਗ ਰਾਇੰਦ ਸਾ ਆਪਣੇ ਕੋਈ 2 ਕਿਲੋ 1.5 ਮੀਟਰ ਇੰਨਾ ਕੀ ਆ ਹਾਂਜੀ ਕਿੰਨੇ ਕਨਾ ਪਾਣੀ ਰਿਹਾ ਸੀ ਪਾਣੀ ਤੇ ਸਾਡੀਆਂ 6 6 7 7 ਫੁੱਟ ਇਥੋਂ ਨੀਂਹਾਂ ਦੇ ਉੱਤੋਂ ਦੀ ਜਾਂਂਦੇ ਆ ਹਾਂਜੀ ਕਿੰਨੇ ਦਿਨ ਰਿਹਾ ਪਾਣੀ ਤੇ ਰੋ 3 4 ਦਿਨ ਰਿਹਾ ਜੇ ਜੋ ਬੂਹੇ ਜੋ ਬਾੜੀਆਂ ਸਭ ਰੁੜ ਗਏ ਜੇ ਇਥੋਂ ਤੇਰੇ ਕਵਡੀਆਂ ਵੀ ਰੁੜ ਗੀਆਂ ਜੇ ਹਾਂਜੀ ਨਾ ਤੇ ਬੂਹਾ ਬਾੜੀ ਰਿਹਾ ਜੇ ਤੇ ਖਾਈਏ ਕੀ ਆਹੋ ਯਾ ਮਾੜਾ ਮੋਟਾ ਵਾ ਜਰਾ ਗੁਜ਼ਾਰਾ ਛਟਕ ਜਾ ਰਾਇ ਪਾਣੀ ਜ਼ਿਆਦਾ ਦਿਨ ਰਿਹਾ ਹੋਰ ਦੋਸਤ ਹਾਂਜੀ ਪਾਣੀ ਬਥੇਰੇ ਦੇ ਰਿਹਾ ਵਾ 15 20 ਦਿਨ ਤਾਂ ਗੇਲੀ ਨਹੀਂ ਰਹੀ 20 ਦਿਨ ਤਾਂ ਆਪਾਂ ਕੋਟੇ ਤੇ ਰਹੇ ਹਾਂਜੀ ਤੋਂ ਇਹ ਸਾਨੂੰ ਪਰ ਫਰ ਮੈਂਬਰ ਜਿਨ੍ਹਾਂ ਨੇ ਕੁਦਰਤੀ ਆਫਤ ਦੇ ਵਿੱਚ ਆਪਣਾ ਜਿਹੜਾ ਘਰ ਵੀ ਜਿਹੜਾ ਮੈਂ ਪਹਿਲਾ ਜਿਹੜਾ ਕੱਚਾ ਜਿਹੜਾ ਚੁੰਦਾ ਸੀ ਕੋਈ ਰਸਦਾਰ ਆਉਂਦੇ ਸੀ ਉਹ ਦੇਖਦੇ ਜੀ ਬਜ਼ੁਰਗ ਮਾਤਾ ਵਿਧਵਾਹਿਤ ਤੇ ਚਲੋ ਲੋਕਾਂ ਦੀ ਸੀਤਾ ਉਹਨਾਂ ਦੇ ਵੱਲੋਂ ਇਹਨਾਂ ਨੂੰ ਕੁਝ ਮਦਦ ਕਰਕੇ ਰਿਸ਼ਤ ਜ਼ਰਾ ਦੀ ਤਾਂ ਘਰ ਦੇ ਜਿਹੜੇ ਮਤਲਬ ਕੁਝ ਰਾਣ ਬਚਰੇ ਦਾ ਪ੍ਰਬੰਧ ਕਰ ਦਿੱਤਾ ਜਿਹੜਾ ਮਟੀਰੀਅਲ ਸਟਾਰ ਦਿੱਤਾ ਗਿਆ ਪਰ ਕੁਦਰਤ ਦੀ ਮਾਰ ਜਿਹੜੀ ਆਸੀ ਹੈ ਵੀ ਨਾ ਅਮੀਰ ਦੇਖਦੀ ਹੈ ਤੇ ਨਾ ਗਰੀਬ ਦੇਖਦੀ ਹੈ ਜੋ ਪਾਣੀ ਦੇ ਵਹਾਅ ਦੇ ਵਿੱਚ ਆਇਆ ਸਭ ਕੁਝ ਹੀ ਰੋੜ ਕੇ ਲੈ ਗਿਆ ਸੋ ਹੁਣ ਮਾਤਾ ਜਿਹੜੀ ਹੈ ਮਜਬੂਰ ਹੈ ਕਿਤੇ ਬੰਨੇ ਜਿਹੜਾ ਕੋਈ ਨਹੀਂ ਸਰਕਲ ਚੱਲ ਰਿਹਾ ਸੀ ਕਿੱ데 ਘਰ ਵੀ ਨਹੀਂ ਜਣਾ ਟਾਈਮ ਜਿਹੜਾ ਕਿਸੇ ਰਹਿ ਸਕਦੀ ਸੋ ਤੰਬੂ ਲਾ ਕੇ ਉਸ ਦੇ ਵਿੱਚ ਗੁਜ਼ਾਰਾ ਕਰਨੀ ਮਜ਼ਬੂਰ ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ ਜਿਹੜੇ ਇਧਰ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਹਾਇਤਾ ਕਰਦੇ ਨੇ ਸੋ ਇੱਕ ਵਾਰੀ ਆ ਕੇ ਜਿਹੜੀ ਰਿਐਲਿਟੀ ਜਰੂਰ ਵੇਖਣ ਇਸ ਭੈਣ ਦੇ ਜਿਹੜੇ ਹਾਲਾਤ ਵੇਖਣ ਤਾਂ ਫਿਰ ਹੀ ਜਿਹੜੀ ਮਦਦ ਜਿਹੜੀ ਜਰੂਰ ਇਸ ਦੀ ਕਰਨ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ